ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕਿਵੇਂ ਹੋ ਸਾਰੇ? I hope ਤੁਸੀਂ ਸਭ ਆਪਣੀ ਲਾਈਫ 'ਚ ਬਹੁਤ ਵਧੀਆ ਕਰ ਰਹੇ ਹੋਵੋਗੇ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਹੋਰ ਹੈਲਦੀ ਤੇ ਟੇਸਟੀ ਰੈਸਿਪੀ। ਵੈਸੇ ਤਾਂ ਇਸ ਰੈਸਿਪੀ ਨੂੰ ਤੁਸੀਂ ਬਹੁਤ ਵਾਰੀ ਘਰੇ ਟਰਾਈ ਕੀਤਾ ਹੋਣਾ ਅਲੱਗ-ਅਲੱਗ ਤਰੀਕਿਆਂ ਦੇ ਨਾਲ, ਤੇ ਅੱਜ ਮੈਂ ਵੀ ਥੋੜ੍ਹੇ ਜਿਹੇ ਡਿਫਰੈਂਟ ਤਰੀਕੇ ਦੇ ਨਾਲ ਬਣਾਉਣ ਜਾ ਰਹੀ ਹਾਂ ਜੀ ਇਹ ਰੈਸਪੀ। ਰੈਸਪੀ ਦਾ ਨਾਮ ਹੈ soyabean matar. ਤੇ ਰੈਸਪੀ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤੇ ਜੇ ਤੁਹਾਨੂੰ ਮੇਰੀ ਕੋਈ ਵੀ ਵੀਡੀਓ ਅੱਛੀ ਲੱਗਦੀ ਹੈ ਤਾਂ ਉਸ ਨੂੰ ਲਾਈਕ ਜ਼ਰੂਰ ਕਰਨਾ ਜੀ। soyabean matar ਬਣਾਉਣ ਲਈ ਅਸੀਂ ਲੈ ਲਏ ਨੇ ਜੀ ਸੋਇਆਬੀਨ ਦੇ ਵੱਡੇ ਵਾਲੇ ਚੰਕਸ ਤੇ ਨਾਲ ਹੀ ਥੋੜ੍ਹੇ ਜਿਹੇ matar। ਤੇ ਤੜਕੇ ਵਾਸਤੇ ਅਸੀਂ ਲੈ ਰਹੇ ਹਾਂ 2 ਸਲਾਈਸਡ ਪਿਆਜ਼, ਅਦਰਕ, ਲਸਣ ਤੇ ਟਮਾਟਰ। ਸੋਇਆਬੀਨ ਨੂੰ ਅਸੀਂ ਗਰਮ ਪਾਣੀ ਦੇ ਵਿੱਚ ਪਹਿਲਾਂ ਸੋਕ ਕਰਕੇ ਰੱਖ ਦਾਂਗੇ 15-20 ਮਿੰਟ ਦੇ ਲਈ, ਤਾਂ ਕਿ ਸਾਡੀ ਸੋਇਆਬੀਨ ਜਿਹੜੀ ਉਹ ਅੱਛੀ ਤਰ੍ਹਾਂ ਨਾਲ ਫੁੱਲ ਜਾਵੇ। ਜਦ ਤੱਕ ਸਾਡੀ ਸੋਇਆਬੀਨ ਸੋਕ ਹੋ ਰਹੀ ਹੈ, ਅਸੀਂ ਕੜਾਹੀ ਦੇ ਵਿੱਚ 2 ਟੇਬਲ ਸਪੂਨ ਦੇ ਕਰੀਬ ਮਸਟਰਡ ਆਇਲ ਲੈ ਲਿਆ। ਜਿੱਦਾਂ ਹੀ ਤੇਲ ਗਰਮ ਹੋ ਜਾਂਦਾ, ਅਸੀਂ ਉਹਦੇ ਵਿੱਚ ਐਡ ਕਰ ਰਹੇ ਹਾਂ ਤੇਜ਼ ਪੱਤਾ, ਵੱਡੀ ਇਲਾਇਚੀ, 2-3 ਲੌਂਗ ਤੇ ਇੱਕ ਸਟਿਕ ਦਾਲਚੀਨੀ। ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਆਪਣੇ ਪਿਆਜ਼ ਤੇ ਅਦਰਕ, ਲਸਣ, ਤੇ ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਸੌਟੇ ਕਰ ਲਾਂਗੇ। ਮਸਾਲੇ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਭੁੰਨ ਲਵਾਂਗੇ। ਕੁਛ ਲੋਕ ਇਹਨੂੰ ਥੋੜ੍ਹਾ ਥੋੜ੍ਹਾ ਪਕਾ ਕੇ ਹੀ ਗ੍ਰਾਈਂਡ ਕਰ ਲੈਂਦੇ ਆ, ਬਟ ਮੈਂ ਅੱਛੀ ਤਰ੍ਹਾਂ ਨਾਲ ਪਕਾਉਂਦੀ ਹਾਂ ਮਸਾਲੇ ਨੂੰ। ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਟਮਾਟਰ ਕੱਟੇ ਹੋਏ। ਮੈਂ ਸਭ ਕੁਛ ਰਫਲੀ ਚੌਪ ਕੀਤਾ ਹੋਇਆ ਜੀ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਭੁੰਨ ਲਵਾਂਗੇ। ਸਾਰੇ ਮਸਾਲਿਆਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਭੁੰਨ ਲਵਾਂਗੇ। ਟਮਾਟਰ ਪਾ ਕੇ ਨਾਲ ਹੀ ਨਾਲ ਉਸ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਨਮਕ ਐਡ ਕਰ ਰਹੇ ਹਾਂ, ਤਾਂ ਕਿ ਸਾਡੇ ਜਿਹੜੇ ਟਮਾਟਰ ਹੈ ਉਹ ਜਲਦੀ ਸੌਫਟ ਹੋ ਜਾਣ। ਤੁਸੀਂ ਵੇਖ ਸਕਦੇ ਹੋ ਜੀ, ਮਸਾਲਾ ਸਾਡਾ ਬਹੁਤ ਅੱਛੀ ਤਰ੍ਹਾਂ ਨਾਲ ਭੁੰਨਿਆ ਜਾ ਰਿਹਾ ਤੇ ਸਾਡੇ ਜਿਹੜੇ ਟਮਾਟਰ ਹੈ ਉਹ ਵੀ ਥੋੜ੍ਹੇ ਜਿਹੇ ਮੈਸ਼ ਹੋਣ ਲੱਗ ਗਏ ਨੇ। ਹੁਣ ਇੱਕ ਅੱਧੇ ਮਿੰਟ ਲਈ ਅਸੀਂ ਇਹਨੂੰ ਢੱਕ ਕੇ ਪਕਾ ਲਾਂਗੇ, ਤਾਂ ਕਿ ਜੇ ਹਲਕੇ ਸਾਡੇ ਟਮਾਟਰ ਕੱਚੇ ਵੀ ਹਨ ਤਾਂ ਉਹ ਵੀ ਪੱਕ ਜਾਣਗੇ। ਟਮਾਟਰ ਸਾਡੇ ਅੱਛੀ ਤਰ੍ਹਾਂ ਨਾਲ ਪੱਕ ਚੁੱਕੇ ਨੇ ਜੀ।
ਤੁਸੀਂ ਵੇਖ ਸਕਦੇ ਹੋ ਮਸਾਲਾ ਸਾਡਾ ਬਿਲਕੁਲ ਰੈਡੀ ਹੈ। ਇਹਦੇ ਵਿੱਚੋਂ ਅਸੀਂ ਹੁਣ ਜਿੰਨੇ ਵੀ ਖੜੇ ਮਸਾਲੇ ਸੀ, ਸਾਬਤ ਮਸਾਲੇ, ਉਹ ਅਸੀਂ ਕੱਢ ਲਾਂਗੇ, ਜਿਵੇਂ ਕਿ ਤੇਜ ਪੱਤਾ, ਮੋਟੀ ਇਲਾਇਚੀ, ਲੌਂਗ ਵੀ ਕੱਢ ਸਕਦੇ ਹੋ ਤੁਸੀਂ, ਦਾਲਚੀਨੀ ਵਗੈਰਾ ਕੱਢ ਲਈ ਹੈ। ਤੇ ਹੁਣ ਇਹਨਾਂ ਮਸਾਲਿਆਂ ਨੂੰ ਅਸੀਂ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ ਤੇ ਨਾਲ ਹੀ ਇਹਨਾਂ ਨੂੰ ਅਸੀਂ ਮੈਸ਼ ਕਰ ਲਾਂਗੇ। ਹੁਣ ਮੈਂ ਉਸੇ ਕੜਾਈ ਦੇ ਵਿੱਚ ਥੋੜ੍ਹਾ ਜਿਹਾ ਤੇਲ ਲੈ ਲਿਆ, ਸਰ੍ਹੋਂ ਦਾ ਤੇਲ। ਤੇਲ ਗਰਮ ਹੋ ਗਿਆ ਤੇ ਨਾਲ ਹੀ ਮੈਂ ਥੋੜ੍ਹਾ ਜਿਹਾ ਇਸ ਦੇ ਵਿੱਚ ਜੀਰਾ ਐਡ ਕਰ ਰਹੀ ਹਾਂ ਤੇ ਨਾਲ ਹੀ ਜਿਹੜਾ ਅਸੀਂ ਮਸਾਲਾ ਸੀਗਾ ਗ੍ਰਾਈਂਡ ਕਰਕੇ ਰੱਖਿਆ, ਉਹਨੂੰ ਵੀ ਅਸੀਂ ਐਡ ਕਰ ਲਾਂਗੇ ਤੇ ਅੱਛੀ ਤਰ੍ਹਾਂ ਨਾਲ ਇਸ ਮਸਾਲੇ ਨੂੰ ਅਸੀਂ ਭੁੰਨ ਲਵਾਂਗੇ। ਵੈਸੇ ਤਾਂ ਮਸਾਲੇ ਨੂੰ ਅਸੀਂ ਪਹਿਲਾਂ ਵੀ ਬਹੁਤ ਅੱਛੀ ਤਰ੍ਹਾਂ ਨਾਲ ਭੁੰਨਿਆ ਸੀ ਤੇ ਹੁਣ ਇੱਕ ਵਾਰੀ ਫੇਰ ਅਸੀਂ ਆਪਣੇ ਮਸਾਲੇ ਨੂੰ ਬਿਲਕੁਲ ਅੱਛੀ ਤਰ੍ਹਾਂ ਨਾਲ ਭੁੰਨਾਂਗੇ, ਕਿਉਂਕਿ ਜੇ ਸਾਡਾ ਮਸਾਲਾ ਅੱਛੀ ਤਰ੍ਹਾਂ ਨਾਲ ਭੁੰਨਿਆ ਹੋਏਗਾ ਤੇ ਸਾਡੀ ਗ੍ਰੇਵੀ ਦਾ ਜਿਹੜਾ ਫਲੇਵਰ ਹੈ ਉਹ ਵੀ ਬਹੁਤ ਅੱਛਾ ਆਏਗਾ ਤੇ ਨਾਲ ਹੀ ਸਾਡੀ ਗ੍ਰੇਵੀ ਬਹੁਤ ਹੀ ਜ਼ਿਆਦਾ ਗਾੜ੍ਹੀ ਵੀ ਹੋ ਜਾਏਗੀ, ਕਿਉਂਕਿ ਅਸੀਂ ਇਹਦੇ ਵਿੱਚ ਦੋ ਚਾਰ ਜਿਹੜੇ ਕਾਜੂ ਸੀਗੇ ਉਹ ਵੀ ਅਸੀਂ ਐਡ ਕੀਤੇ ਨੇ, ਉਹਦੇ ਨਾਲ ਫਲੇਵਰ ਜਿਹੜਾ ਹੋਰ ਐਨਹੈਂਸ ਹੋ ਜਾਂਦਾ ਆ। ਸਾਡੇ ਤੜਕੇ ਨੇ ਥੋੜ੍ਹਾ ਜਿਹਾ ਕਲਰ ਚੇਂਜ ਕਰ ਲਿਆ ਤੇ ਅਸੀਂ ਹੁਣ ਨਾਲ ਹੀ ਇਹਦੇ ਵਿੱਚ ਐਡ ਕਰ ਲਾਂਗੇ ਆਪਣੇ ਬੇਸਿਕ ਮਸਾਲੇ, ਜਿਵੇਂ ਕਿ ਨਮਕ, ਮਿਰਚ ਤੇ ਹਲਦੀ ਪਾਊਡਰ। ਇਹਨਾਂ ਸਾਰਿਆਂ ਨੂੰ ਅਸੀਂ ਮਿਲਾ ਦਾਂਗੇ ਚੰਗੀ ਤਰ੍ਹਾਂ ਨਾਲ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਪਾਣੀ ਐਡ ਕਰ ਰਹੀ ਹਾਂ ਤਾਂ ਕਿ ਸਾਡੇ ਜਿਹੜੇ ਮਸਾਲੇ ਆ ਉਹ ਜ਼ਿਆਦਾ ਕੜਾਹੀ ਨਾਲ ਲੱਗਣ ਨਾ ਤੇ ਅੱਛੀ ਤਰ੍ਹਾਂ ਨਾਲ ਭੁੰਨੇ ਜਾਣਗੇ। ਮਸਾਲਾ ਸਾਡਾ ਦੇਖੋ ਕਿੰਨਾ ਅੱਛਾ ਕਲਰ ਦੇ ਰਿਹਾ। ਮਸਾਲਾ ਸਾਡਾ ਆਲਮੋਸਟ ਬਸ ਰੈਡੀ ਹੈ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣਾ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹਦੇ ਨਾਲ ਸਾਡੀ ਗ੍ਰੇਵੀ ਦਾ ਕਲਰ ਹੋਰ ਵੀ ਜ਼ਿਆਦਾ ਅੱਛਾ ਆਏਗਾ ਤੇ ਨਾਲ ਹੀ ਟੇਸਟ ਨੂੰ ਐਨਹੈਂਸ ਕਰਨ ਲਈ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਸੁੱਕੀ ਕਸੂਰੀ ਮੇਥੀ। ਅੱਛੀ ਤਰ੍ਹਾਂ ਨਾਲ ਅਸੀਂ ਇਹਨਾਂ ਨੂੰ ਵੀ ਭੁੰਨ ਲਵਾਂਗੇ ਮਸਾਲੇ ਦੇ ਵਿੱਚ। ਮਸਾਲਾ ਸਾਡਾ ਬਿਲਕੁਲ ਚੰਗੀ ਤਰ੍ਹਾਂ ਨਾਲ ਭੁੰਨ ਗਿਆ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿੰਨਾ ਅੱਛਾ ਕਲਰ ਆਇਆ ਇਹਦਾ ਤੇ ਨਾਲ ਹੀ ਨਾਲ ਇਹਨੇ ਕੜਾਈ ਵੀ ਛੱਡ ਦਿੱਤੀ ਹੈ। ਹੁਣ ਬਿਲਕੁਲ ਚੰਗੀ ਤਰ੍ਹਾਂ ਨਾਲ ਇਹੀ ਨਿਸ਼ਾਨੀ ਹੈ ਕਿ ਸਾਡਾ ਜਿਹੜਾ ਮਸਾਲਾ ਆ ਉਹ ਬਹੁਤ ਅੱਛੀ ਤਰ੍ਹਾਂ ਨਾਲ ਭੁੰਨ ਕੇ ਰੈਡੀ ਹੋਇਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਹਰੇ matar.
ਹਰੇ matar ਨੂੰ ਵੀ ਅਸੀਂ ਅੱਛੀ ਤਰ੍ਹਾਂ ਨਾਲ ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਰਹੀ ਹਾਂ ਤੇ ਨਾਲ ਹੀ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਪਕਾ ਲਾਂਗੇ, ਕਿਉਂਕਿ matar ਜਿਹੜੇ ਆ ਉਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੇ ਆ ਤੇ nutri ਤਾਂ ਅਸੀਂ ਜਿਹੜੀ ਆਪਣੀ ਭਿਓ ਕੇ ਰੱਖੀ ਹੋਈ ਹੈ, ਸੋਕ ਕਰਕੇ ਅਸੀਂ ਸੋਇਆਬੀਨ ਰੱਖੀ ਸੀ, ਉਹਨੇ ਤਾਂ ਬਹੁਤ ਜਲਦੀ ਪੱਕ ਜਾਣਾ, ਉਹ ਤਾਂ ਆਲਰੇਡੀ ਪੱਕੀ ਹੋਈ ਹੋਈ ਸਮਝੋ। ਤੇ ਮਟਰਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ, ਇਸ ਕਰਕੇ ਅਸੀਂ ਇਹਨਾਂ ਨੂੰ 1-2 ਮਿੰਟ ਦੇ ਲਈ ਢੱਕ ਕੇ ਪਕਾ ਲਾਂਗੇ ਤਾਂ ਕਿ ਸਾਡੇ matar ਜਿਹੜੇ ਆ ਉਹ ਵੀ ਕੱਚੇ ਨਾ ਰਹਿਣ। ਹੁਣ ਸਾਡੇ matar ਵੀ ਅੱਛੀ ਤਰ੍ਹਾਂ ਨਾਲ ਪੱਕ ਗਏ ਨੇ। Matar ਸਾਡੇ ਵੀ ਬਿਲਕੁਲ ਵੀ ਹੁਣ ਕੱਚੇ ਨਹੀਂ ਲੱਗ ਰਹੇ। ਇਸ ਸਟੇਜ 'ਤੇ ਅਸੀਂ ਹੁਣ ਐਡ ਕਰਾਂਗੇ ਆਪਣੀ ਸੋਇਆਬੀਨ, ਜਿਹੜੀ ਕਿ ਅਸੀਂ ਭੇ ਕੇ ਰੱਖੀ ਸੀ। ਮੈਂ ਸੋਇਆਬੀਨ ਨੂੰ ਚੰਗੀ ਤਰ੍ਹਾਂ ਨਾਲ ਵਾਸ਼ ਕਰਕੇ ਤੇ ਨਿਚੋੜ ਕੇ ਰੱਖ ਲਿਆ ਸੀ ਤੇ ਹੁਣ ਅਸੀਂ ਸੋਇਆਬੀਨ ਨੂੰ ਵੀ ਮਸਾਲੇ ਦੇ ਵਿੱਚ ਤੇ ਮਟਰਾਂ ਦੇ ਨਾਲ ਅੱਛੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ ਤਾਂ ਕਿ ਮਸਾਲਾ ਜਿਹੜਾ ਸੋਇਆਬੀਨ 'ਚ ਅੱਛੀ ਤਰ੍ਹਾਂ ਨਾਲ ਸਾਰੇ ਪਾਸੇ ਲੱਗ ਜਾਵੇ। ਤੁਸੀਂ ਚਾਹੋ ਤਾਂ ਇਸ ਸਟੇਜ 'ਤੇ ਸੋਇਆਬੀਨ ਨੂੰ 5 ਕੁ ਮਿੰਟ ਲਈ ਹੋਰ ਪਕਾ ਕੇ ਇੱਦਾਂ ਹੀ ਓਪਨ ਦੇ ਵਿੱਚ ਬਿਨਾਂ ਢੱਕੇ ਤੇ ਇਸੇ ਤਰ੍ਹਾਂ ਨਾਲ ਡਰਾਈ soyabean matar ਵੀ ਸਰਵ ਕਰ ਸਕਦੇ ਹੋ, ਪਰ ਮੈਂ ਥੋੜ੍ਹੀ ਜਿਹੀ ਗ੍ਰੇਵੀ ਚਾਹੁੰਦੀ ਸੀ ਤੇ ਇਸ ਕਰਕੇ ਮੈਂ ਇਹਦੇ ਵਿੱਚ 1-1.5 ਗਲਾਸ ਜਿੰਨਾ ਪਾਣੀ ਐਡ ਕੀਤਾ ਜੀ। ਚੰਗੀ ਤਰ੍ਹਾਂ ਨਾਲ ਅਸੀਂ ਪਾਣੀ ਨੂੰ ਸੋਇਆਬੀਨ 'ਚ ਮਿਕਸ ਕਰਕੇ ਤੇ 5-7 ਮਿੰਟ ਲਈ ਅਸੀਂ ਇਹਨੂੰ ਢੱਕ ਕੇ ਪਕਾ ਲਾਂਗੇ ਤਾਂ ਕਿ ਸਾਡੀ ਗ੍ਰੇਵੀ ਜਿਹੜੀ ਹੈ ਉਹ ਅੱਛੀ ਤਰ੍ਹਾਂ ਨਾਲ ਪੱਕ ਜਾਵੇ। ਤੇ ਨਾਲ ਹੀ ਦੇਖ ਸਕਦੇ ਹੋ ਜੀ ਤੁਸੀਂ, ਆਲਮੋਸਟ ਸਾਡੀ ਗ੍ਰੇਵੀ ਵੀ ਪੱਕ ਗਈ ਹੈ ਜੀ। ਸੋਇਆਬੀਨ ਬਸ ਰੈਡੀ ਹੀ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰ ਲਾਂਗੇ ਗਰਮ ਮਸਾਲਾ। ਗਰਮ ਮਸਾਲੇ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਮੈਂ ਸੋਇਆਬੀਨ ਨੂੰ ਥੋੜ੍ਹਾ ਜਿਹਾ ਹੋਰ ਥਿੱਕ ਕਰਨ ਲਈ ਇਸ ਨੂੰ ਥੋੜ੍ਹੀ ਦੇਰ ਲਈ ਖੁੱਲ੍ਹਾ ਪਕਾ ਲਾਂਗੀ ਬਿਨਾਂ ਢੱਕੇ। ਤੇ ਨਾਲ ਹੀ ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਜੀ ਤੜਕੇ ਦੀ ਜਾਨ ਹਰਾ ਧਨੀਆ। ਕਿਸੇ ਵੀ ਸਬਜ਼ੀ ਨੂੰ ਫਲੇਵਰਫੁਲ ਬਣਾਉਣ ਲਈ ਹਰਾ ਧਨੀਆ ਬਹੁਤ ਕੰਮ ਆਉਂਦਾ। ਤੇ ਬਸ ਫਿਰ ਮੈਂ ਵੀ ਐਡ ਕੀਤਾ ਜੀ ਇਹਦੇ ਵਿੱਚ ਹਰਾ ਧਨੀਆ। ਸਾਡੀ ਸਬਜ਼ੀ ਬਣ ਕੇ ਰੈਡੀ ਹੈ ਜੀ। ਹੁਣ ਅਸੀਂ ਇਸ ਨੂੰ ਕਿਸੇ ਬਾਉਲ ਦੇ ਵਿੱਚ ਸਰਵ ਕਰ ਲਾਂਗੇ।
ਤੁਸੀਂ ਚਾਹੋ ਤਾਂ ਇਸ ਨੂੰ ਡਰਾਈ ਵੀ ਸਰਵ ਕਰ ਸਕਦੇ ਹੋ, ਤੇ ਮੈਂ ਥੋੜ੍ਹੀ ਜਿਹੀ ਗ੍ਰੇਵੀ ਵਾਲੀ nutri ਬਣਾਈ ਸੀ ਕਿਉਂਕਿ ਮੈਂ ਇਸ ਨੂੰ ਚਾਵਲਾਂ ਦੇ ਨਾਲ ਸਰਵ ਕਰਨਾ। ਤੇ ਤੁਸੀਂ ਵੀ ਆਪਣੇ ਘਰ 'ਚ ਇਸ ਨੂੰ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਥੋੜ੍ਹੀ ਜਿਹੀ ਗਾਰਨਿਸ਼ਿੰਗ ਲਈ ਮੈਂ ਇਹਦੇ ਉੱਤੇ ਕਰੀਮ ਵੀ ਪੋਰ ਕੀਤੀ ਹੈ, ਥੋੜ੍ਹੀ ਜਿਹੀ ਫਰੈਸ਼ ਕਰੀਮ ਸੀ ਘਰ ਦੀ, ਤੇ ਇਹਦੇ ਨਾਲ ਵੀ ਫਲੇਵਰ ਬਹੁਤ ਅੱਛਾ। ਜੇ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਈ ਤਾਂ ਪਲੀਜ਼ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਅੱਗੇ ਵੀ ਆਪਣੀ ਫੈਮਿਲੀ ਨਾਲ ਸ਼ੇਅਰ ਕਰਨਾ। ਤੇ ਆਪਾਂ ਫਿਰ ਮਿਲਾਂਗੇ ਜੀ ਕਿਸੇ ਹੋਰ ਅੱਛੀ ਜਿਹੀ ਰੈਸਪੀ ਦੇ ਨਾਲ, ਕਿਸੇ ਹੈਲਦੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਟੇਕ ਕੇਅਰ, ਬਾਏ ਬਾਏ।